ਵੱਡੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁਕੇਰੀਆਂ ਨਜ਼ਦੀਕ ਹਾਜੀਪੁਰ ਮਾਨਸਰ ਰੋਡ ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ mela ਵੇਖ ਕੇ ਵਾਪਸ ਆ ਰਹੀਆਂ ਮਾਂ ਅਤੇ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬੇਟਾ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਦਿੰਦਿਆਂ ਮ੍ਰਿਤਕ ਮਹਿਲਾ ਦੇ ਭਰਾ ਨੇ ਦੱਸਿਆ ਕਿ ਮੇਰੀ ਭੈਣ ਰੇਖਾ ਰਾਣੀ ਪਤਨੀ ਪੂਰਨ ਚੰਦ ਆਪਣੀ ਧੀ ਗਰਿਮਾ ਮਹਿਰਾ, ਜਿਸ ਦੀ ਉਮਰ 7 ਸਾਲ ਦੇ ਕਰੀਬ ਹੈ, ਅਤੇ ਬੇਟੇ ਰਿਧਮ, ਜਿਸ ਦੀ ਉਮਰ 13 ਸਾਲ ਦੇ ਕਰੀਬ ਹੈ, ਦੇ ਨਾਲ ਤਲਵਾੜਾ ਦੇ ਝਿੰਗੜਵਾਂ ਤੋਂ mela ਵੇਖ ਕੇ ਵਾਪਸ ਆ ਰਹੀ ਸੀ ਤੇ ਜਦੋਂ ਮਾਨਸਰ ਰੇਲਵੇ ਫਾਟਕ ਨਜ਼ਦੀਕ ਪਹੁੰਚੀ ਤਾਂ ਉੱਥੇ ਫਾਟਕ ਲੱਗਿਆ ਹੋਇਆ ਸੀ ਤੇ ਜਿਵੇਂ ਹੀ ਉਹ ਆਪਣੀ ਧੀ ਅਤੇ ਬੇਟੇ ਨਾਲ ਟਰਾਲੀ 'ਚ ਉਤਰੀ ਤਾਂ ਇੱਕ ਅਣਪਛਾਤੀ ਗੱਡੀ ਨੇ ਕਈ ਲੋਕਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਪੰਜ ਤੋਂ ਵਧੇਰੇ ਵਿਅਕਤੀ ਜ਼ਖਮੀ ਹੋ ਗਏ। ਗੰਭੀਰ ਜ਼ਖਮੀ ਰੇਖਾ ਅਤੇ ਉਸ ਦੀ ਧੀ ਨੂੰ ਮੁਕੇਰੀਆਂ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ। ਘਟਨਾ ਤੋਂ ਬਾਅਦ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੂਜੇ ਪਾਸੇ police ਨੇ ਇਲਾਕੇ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਵਿਨੋਦ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਸਿਸਟਰ।
ਕੀ ਨਾਮ ਸੀ ਇਹਨਾਂ ਦਾ?
ਰੇਖਾ ਕੁਮਾਰ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਦੇ ਗਏ ਸੀ ਚਿੰਗੜਮਾ ਮੇਲੇ ਤੇ।
ਠੀਕ ਹੈ।
ਉੱਥੋਂ ਆਂਦੀ ਵੇਖੀ ਘਰ ਨੂੰ ਆਉਂਦੇ ਸੀ ਤੇ ਉੱਥੇ ਆਂਦੀ ਵੇਖੀ ਵਾਰਦਾਤ ਹੋਈ ਆ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀਦੀ ਨੂੰ।
ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ।
ਅੱਛਾ, ਫਿਰ ਉਸ ਤੋਂ ਬਾਅਦ?
ਕਾਰ ਨਾਲ।
ਹੂੰ,
ਡਿਜ਼ਾਇਰ ਕਾਰ ਆ।
ਤੇ ਉਸ ਤੋਂ ਬਾਅਦ ਇਹਨੇ ਹਸਪੀਟਲ ਲੈ ਕੇ ਆਏ।
ਤੇ ਉਸ ਤੋਂ ਬਾਅਦ? ਹੂੰ।
ਹਸਪੀਟਲ ਲੈ ਕੇ ਆ ਕੇ ਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਤੇ ਆਂਦੇ ਸਾਥ ਹੀ death ਹੋ ਗਈ।
ਕੁੜੀ ਦਾ ਕੀ ਨਾਮ ਸੀਗਾ?
ਕਿੰਨਾ ਗਰਮਾ।
ਕਿੰਨੇ ਸਾਲ ਦੀ?
7 ਸਾਲ ਦੀ।
ਤੇ ਇਹ ਇਸ ਤੁਸੀਂ ਸੀਸੀਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਸਵੇਰੇ ਕੀਤੀ ਸੀ। ਕੋਈ ਪਹਿਲਾਂ ਸਵੇਰੇ ਪੁੱਛ ਦੱਸ ਨਹੀਂ ਕਰਨ ਦੇ ਆਈ।
ਹੂੰ।
ਬਾਅਦ 'ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਹਾਂ ਤੇ ਬਾਅਦ 'ਚ ਉਹਨਾਂ ਨੇ ਥੋੜ੍ਹੀ ਪੁੱਛ ਦੱਸ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਸਾਨੂੰ ਸਿਰਫ ਇਨਸਾਫ ਚਾਹੀਦਾ।
ਬਾਬੇ ਦੇ ਗਏ ਸੀ, ਮੇਲੇ 'ਤੇ ਗਏ ਸੀ ਅਤੇ ਮੇਲੇ ਤੋਂ ਆਏ ਕਰਦੇ ਸੀ ਅਤੇ ਆਣ ਕੇ ਆਪਣੀ ਸਾਈਡ 'ਤੇ ਜਾਏ ਕਰਦੇ ਸੀ। ਇਹ। ਇਹ ਟੋਟਲ 6 ਜਾਂ 7 ਜਣੇ ਹੈ ਸੀ ਅਤੇ ਇਹ ਆਪਣੀ ਸਾਈਡ 'ਤੇ ਜਾਏ ਕਰਦੇ, ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਅਤੇ ਨਾਲੇ ਘੜੀਸਦਾ ਇਹਨੇ ਨੂੰ ਲੈ ਗਿਆ।
ਕਿਹੜੀ ਗੱਡੀ ਸੀ?
ਇਹ ਵਾਈਟ ਕਲਰ ਦੀ ਸੀ, ਸਵਿਫਟ ਵਗੈਰਾ ਸੀ ਗੱਡੀ।
ਅੱਛਾ, ਠੀਕ ਹੈ।
ਅਤੇ ਲੈ ਕੇ ਗਏ ਅਤੇ ਨਾਲੇ ਪਹਿਲਾਂ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ, ਸਿਸਟਰ ਦੇ ਕਾਫੀ ਬਾਂਹ ਟੁੱਟ ਗਈ ਆ, ਲੱਤ ਵੀ ਕਰੈਕ ਸੀ, ਰੀੜ੍ਹ ਦੀ ਹੱਡੀ ਵੀ ਕਰੈਕ ਸੀ ਅਤੇ ਛਾਤੀ 'ਤੇ ਵੀ ਗੱਡੀ ਦੇ ਧੌਣ।
ਹੂੰ। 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 ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ।
ਹਾਂਜੀ, ਪੂਰੇ ਜ਼ਿਲ੍ਹਾ ਹੋ ਗਿਆ ਸੀ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ police ਵਗੈਰਾ ਕੀਤੀ ਗਈ ਹਾਲ ਤੱਕ?
police ਵਾਈ ਕੀਤੀ ਸੀ ਅਸੀਂ ਅਤੇ ਪਹਿਲਾਂ ਸਵੇਰੇ ਤਾਂ ਕੋਈ ਸੁਣਾਈ ਨਹੀਂ ਹੋਈ, ਫਿਰ ਬਾਅਦ 'ਚ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ, ਫਿਰ ਬਾਅਦ 'ਚ ਸਾਰਾ ਕੁਛ ਹੋਇਆ ਸੀ ਫਿਰ।
ਹੂੰ। ਠੀਕ ਹੈ। ਤੇ ਹੁਣ ਕੀ ਮੰਗ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਮੰਗ ਆ ਬਸ ਸਾਨੂੰ ਇਨਸਾਫ ਚਾਹੀਦਾ ਬਸ, ਜੋ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹੂੰ।
ਇਹ ਪਿੱਛੋਂ ਗੱਡੀ ਆਈ, ਉਹਨਾਂ ਸ਼ਰਾਬ ਹੀ ਪੀਤੀ ਦੀ ਤੇ ਇਹਨਾਂ 'ਚ ਵੱਜਣ ਲੱਗੇ ਨਾ।
ਹੂੰ।
ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ, ਤਾਂ ਉਹ ਉਹਨਾਂ 'ਚ ਵੱਜੇ।
ਤਾਂ ਇਹ ਇੱਧਰ ਨੂੰ ਆ ਗਿਆ ਆਪਾਂ, ਮੈਂ ਵੀ ਇੱਧਰ ਨੂੰ ਆ ਗਿਆ, ਇੱਕ ਪਾਸੇ ਨੂੰ ਆ ਗਿਆ ਆਪਾਂ। ਤਾਂ ਇਹਨਾਂ ਨੂੰ ਜਿਹੜੀ ਮਾਮੀ ਉਹਨੂੰ ਨਾ ਧਰੀਹ ਕੇ ਲੈ ਗਏ, ਨਾਲ ਹੀ ਲੈ ਗਏ ਉਹ, ਇੱਕ ਹਿਸਾਬ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ, ਤਾਂ ਬਾਕੀਆਂ ਦੇ ਪਿੱਛੇ ਸੱਟਾਂ ਸੁੱਟਾਂ।
ਤੇ ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ?
ਨਹੀਂ ਜੀ, ਉਹ ਨਹੀਂ ਰੁਕਿਆ।
ਤੇ ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਸੀ।
ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ?
ਉੱਥੇ ਪਿੰਡ ਵਾਲੇ ਉਹ ਭਾਈ ਭੂਈ ਇਕੱਠੇ ਹੋਏ ਸੀਗੇ ਉੱਦਾਂ, ਤਾਂ ਨਾਲ police ਨੂੰ ਸੱਦਿਆ ਸੀ, ਉਹ ਆਈ ਬਾਅਦ 'ਚ ਆਏ ਸੀ, ਦੋ ਤਿੰਨ ਜਣੇ ਆਏ।
ਹੂੰ।
ਪਤਾ ਨਹੀਂ ਲੱਗਿਆ ਇੰਨਾ ਗੱਡੀ ਦਾ ਕਿੱਧਰ ਨੂੰ ਗਈ।
ਤੇ ਤੁਸੀਂ ਵੀ ਆਪਣੀ mother ਦੇ ਨਾਲ ਸੀਗੇ, ਮੰਮੀ ਦੇ?
ਹਾਂਜੀ।
ਤੇ ਕਿੱਥੋਂ ਆਏ ਸੀ ਤੁਸੀਂ?
ਆਪਾਂ mela ਦੇਖ ਕੇ ਆਂਦੇ ਸੀਗੇ ਅਤੇ ਟੱਕਰ ਉਹਨੇ ਪਿੱਛਿਓਂ ਮਾਰੀ ਚਿੱਟੇ ਰੰਗ।
ਤੇ ਟੱਕਰ ਤੁਸੀਂ ਵੀ ਨਾਲ ਹੀ ਸੀ ਮੰਮੀ ਦੇ? ਤੇ ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ?
ਹਾਂਜੀ। ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਹੈ।
ਤੁਹਾਡੇ ਵੀ ਲੱਗੀਆਂ?
ਹਾਂਜੀ, ਅਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤਾਂ ਗੱਡੀ ਚਲਾਉਂਦੇ ਹੈਗਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.